DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਵਾਇਨਾਡ ਲੈਂਡ ਸਲਾਈਡਿੰਗ ਦੇ ਚੌਥੇ ਦਿਨ ਇੱਕ ਚੰਗੀ ਖਬਰ ਸਾਹਮਣੇ ਆਈ, ਜਿਸ ਦੇ ਵਿੱਚ ਕੁਝ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਦਰਅਸਲ ਇੱਕ ਪਹਾੜੀ ਦੀ ਚੋਟੀ ਦੇ ਉੱਪਰ ਇੱਕ ਪਰਿਵਾਰ ਗੁਫਾ ਦੇ ਵਿੱਚ ਫਸਿਆ ਹੋਇਆ ਸੀ, ਜਿਸ ਤੋਂ ਬਾਅਦ ਵਨ ਵਿਭਾਗ ਦੇ ਅਧਿਕਾਰੀ ਜਿਹੜੇ ਸੀ ਉਹ ਵਨ ਦੇ ਵਿੱਚ, ਉਹ ਜੰਗਲਾਂ ਦੇ ਵਿੱਚ
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, छह सौ यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਲਗਾਤਾਰ ਰੈਸਕਿਊ ਕਰ ਰਹੇ ਸੀ ਔਰ ਜਦੋਂ ਉਹ ਰੈਸਕਿਊ ਕਰ ਰਹੇ ਸੀ ਤੇ ਉਹਨਾਂ ਨੂੰ ਇੱਕ ਔਰਤ ਮਿਲਦੀ ਹੈ ਜਿਸ ਦੇ ਕੋਲ ਇੱਕ ਛੋਟਾ ਬੱਚਾ ਸੀ। ਉਹਨਾਂ ਨੇ ਔਰਤ ਨੇ ਦੱਸਿਆ ਕਿ ਮੇਰਾ ਪਰਿਵਾਰ ਇੱਕ ਗੁਫਾ ਦੇ ਵਿੱਚ ਫਸਿਆ ਹੋਇਆ ਹੈ ਔਰ ਪਿਛਲੇ ਕਈ ਦਿਨਾਂ ਤੋਂ ਉਹ ਚਾਰ ਦਿਨਾਂ ਤੋਂ ਉਸ ਗੁਫਾ ਦੇ ਵਿੱਚ ਹੈ, ਉਹਨਾਂ ਨੇ ਕੁਝ ਵੀ ਖਾਧਾ ਪੀਤਾ ਨਹੀਂ। ਉਹ ਬੁਰੀ ਤਰੀਕੇ ਦੇ ਨਾਲ ਜਿਹੜੇ ਅ, ਸਾਰੇ ਬੱਚੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਜਿਸ ਤੋਂ ਬਾਅਦ ਵਨ ਵਿਭਾਗ ਦੀ ਟੀਮ ਉਸ ਗੁਫਾ ਦੇ ਵਿੱਚ ਪਹੁੰਚਦੀ ਹੈ, ਜਿੱਥੋਂ ਜਾ ਕੇ ਚਾਰ ਬੱਚਿਆਂ ਸਮੇਤ ਛੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਇਸ ਟਾਈਮ ਪੂਰੀ ਪਾ- ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਕਿਉਂਕਿ ਵਾਇਨਾਡ ਲੈਂਡ ਸਲਾਈਡਿੰਗ ਦੇ ਵਿੱਚ ਜਿੱਥੇ ਸੈਂਕੜੇ ਜਾਨਾਂ ਗਈਆਂ ਨੇ, ਉੱਥੇ ਹੀ ਇੱਕ ਚੰਗੀ ਖਬਰ ਉੱਥੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਕੁਝ ਲੋਕਾਂ ਦਾ ਰੈਸਕਿਊ ਕੀਤਾ ਗਿਆ, ਉਹਨਾਂ ਨੂੰ ਜਿੰਦਾ ਬਚਾਇਆ ਗਿਆ। ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਬਚਾਇਆ ਵੀ ਗਿਆ, ਕੁਝ ਲੋਕ ਮਲਬੇ ਦੇ ਵਿੱਚ ਦੱਬੇ ਹੋਏ ਨੇ, ਕੁਝ ਲੋਕਾਂ ਦਾ ਰੈਸਕਿਊ ਕੀਤਾ ਗਿਆ, ਕੁਝ ਲੋਕ ਮਾਰੇ ਗਏ ਨੇ, ਕੁਝ ਲੋਕਾਂ ਦੇ ਪਰਿਵਾਰਕ ਮੈਂਬਰ ਅਜੇ ਤੱਕ ਲਾਪਤਾ ਨੇ। ਪਰ ਚਾਰ ਦਿਨਾਂ ਬਾਅਦ ਵਾਇਨਾਡ ਲੈਂਡ ਸਲਾਈਡਿੰਗ ਦੇ ਚਾਰ ਦਿਨਾਂ ਬਾਅਦ ਇੱਕ ਚੰਗੀ ਖਬਰ ਕਹਿ ਸਕਦੇ ਹਾਂ ਕਿ ਇਹ ਸਾਰਿਆਂ ਦੇ ਲਈ ਸਾਹਮਣੇ ਆਈ ਹੈ। ਵਾਇਨਾਡ ਲੈਂਡ ਸਲਾਈਡਿੰਗ ਦੇ ਚੌਥੇ ਦਿਨ ਵਨ ਵਿਭਾਗ ਦੇ ਆਦੀਵਾਸੀ ਇਲਾਕੇ ਦੇ ਵਿੱਚ ਚਾਰ ਬੱਚਿਆਂ ਸਮੇਤ ਛੇ ਲੋਕਾਂ ਦਾ ਰੈਸਕਿਊ ਕੀਤਾ ਹੈ। ਬੱਚਿਆਂ ਦੀ ਉਮਰ ਇੱਕ ਸਾਲ ਤੋਂ ਚਾਰ ਸਾਲ ਤੱਕ ਹੈ। ਇਹ ਸਾਰੇ ਜਿਹੜੇ ਬੱਚੇ ਨੇ, ਇਹ ਪਨੀਆ ਸਮੁਦਾਇ ਦੇ ਇੱਕ ਆਦੀਵਾਸੀ ਪਹਾੜ ਸੀ ਜਿਹੜਾ ਪਰਿਵਾਰ ਸੀ ਜਿਹੜਾ ਕਿ ਪਹਾੜੀ ਦੀ ਚੋਟੀ ਦੇ ਉੱਤੇ ਗੁਫਾ ਦੇ ਵਿੱਚ ਫਸਿਆ ਹੋਇਆ ਸੀ। ਇੱਕ ਅਧਿਕਾਰੀ ਨੇ ਦੱਸਿਆ ਕਿ ਅਸੀਂ ਇੱਕ ਚਾਰ ਸਾਲ ਦੇ ਬੱਚੇ ਤੇ ਉਹਦੀ ਮਾਂ ਨੂੰ ਜੰਗਲ ਦੇ ਵਿੱਚ ਜਦੋਂ ਭਟਕਦੇ ਦੇਖਿਆ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦਾ ਪਰਿਵਾਰ ਕਿੱਥੇ ਹੈ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਭੁੱਖ ਦੇ ਨਾਲ ਬਿਲਕ ਰਿਹਾ, ਇੱਕ ਗੁਫਾ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ, ਜਿਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਉੱਥੇ ਜਾ ਕੇ ਰੈਸਕਿਊ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਵਾਇਨਾਡ ਦੇ ਵਿੱਚ ਇੱਕ ਸੌ ਤਰਤਾਲੀ ਜਿਹੜੇ ਨੇ ਡੈੱਡ ਬੋਡੀਜ਼ ਨੇ ਉਹ ਟੁਕੜਿਆਂ ਦੇ ਵਿੱਚ ਮਿਲੀਆਂ ਨੇ। ਕੇਰਲ ਦੇ ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਦੇ ਨਾਲ ਮਰਨ ਵਾਲਿਆਂ ਦੀ ਸੰਖਿਆ ਜਿਹੜੀ ਹੈ ਉਹ ਸਾਢੇ ਤਿੰਨ ਸੌ ਤੱਕ, ਸਾਢੇ ਤਿੰਨ ਸੌ ਨੂੰ ਪਾਰ ਕਰ ਗਈ ਹੈ। ਇਹਨਾਂ ਸਾਰੀਆਂ ਸਾਰੀਆਂ ਜਿਹੜੀਆਂ ਡੈੱਡ ਬੋਡੀਜ਼ ਨੇ ਉਹਨਾਂ ਦਾ ਪੋਸਟਮਾਰਟਮ ਹੋ ਚੁੱਕਾ, ਜਿਹਦੇ ਵਿੱਚੋਂ ਦੋ ਸੌ ਅਠਾਰਾਂ ਐਸੀ ਡੈੱਡ ਬੋਡੀਜ਼ ਨੇ ਜਿਨ੍ਹਾਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇੱਕ ਸੌ ਤਰਤਾਲੀ ਲੋਕਾਂ ਦੇ ਸਰੀਰ ਦੇ ਸਿਰਫ ਟੁਕੜੇ ਹੀ ਬਰਾਮਦ ਹੋਏ ਨੇ। ਦੋ ਸੌ ਛੇ ਲੋਕ ਅਜੇ ਵੀ ਲਾਪਤਾ ਨੇ। ਇਹਨਾਂ ਨੂੰ ਲੱਭਣ ਦੇ ਲਈ N D R F, forest, police, paramilitary ਤੇ ਬਹੁਤ ਸਾਰੇ ਸਵੈਮ ਸੇਵਕਾਂ ਦੇ ਵੱਲੋਂ ਚੌਦਾਂ ਸੌ ਦੇ ਕਰੀਬ ਲੋਕ ਇਸ ਟਾਈਮ ਵਾਇਨਾਡ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ ਮੌਜੂਦ ਨੇ, ਜਿਸ ਦੇ ਵਿੱਚ N D R F, forest, police, paramilitary ਤੇ ਸਵੈਮ ਸੇਵਕ ਆਰ ਐਸ ਐਸ ਦੇ ਕਾਰਜਕਰਤਾ ਜਿਹੜੇ ਨੇ ਉਹ ਉੱਥੇ ਲਗਾਤਾਰ ਰੈਸਕਿਊ ਕਰਨ ਦੇ ਲਈ ਉੱਥੇ ਲੱਗੇ ਹੋਏ ਨੇ। ਔਰ ਅੱਜ ਦੇ ਦਿਨ ਦੀ ਜੇਕਰ ਕੋਈ ਚੰਗੀ ਖਬਰ ਜਿਸ ਨੂੰ ਕਹਿ ਸਕਦੇ ਹਾਂ ਉਹ ਇਹੀ ਹੈ ਕਿ ਵਾਇਨਾਡ ਦੇ ਵਿੱਚ ਇੱਕ ਪਰਿਵਾਰ ਨੂੰ ਰੈਸਕਿਊ ਕੀਤਾ ਗਿਆ, ਜਿਸ ਦੇ ਵਿੱਚ ਚਾਰ ਬੱਚੇ, ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਉਹਨਾਂ ਬੱਚਿਆਂ ਦੀ ਹਾਲਤ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਕੀ ਹਾਲਾਤ ਰਹੇ ਹੋਣਗੇ ਪਿਛਲੇ ਚਾਰ ਦਿਨਾਂ ਦੇ ਵਿੱਚ ਉਸ ਪਰਿਵਾਰ ਦੇ ਲਈ। ਔਰ ਪੁਲਿਸ ਅਧਿਕਾਰੀ ਜਿਹੜੇ ਵਨ ਵਿਭਾਗ ਦੇ ਜਿਹੜੇ ਅਧਿਕਾਰੀ ਜਿਹੜੇ ਰੈਸਕਿਊ ਕਰਕੇ ਲੈ ਕੇ ਆਏ ਨੇ, ਉਹਨਾਂ ਦੇ ਵੱਲੋਂ ਆਪਣੀ ਹਥੇਲੀ ਦੇ ਉੱਪਰ ਪਾਣੀ ਪਾ ਕੇ ਚਾਰ ਦਿਨਾਂ ਬਾਅਦ ਇਹਨਾਂ ਬੱਚਿਆਂ ਨੂੰ ਪਾਣੀ ਪਿਲਾਇਆ ਗਿਆ। ਸੋ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਇਹ ਬੱਚਿਆਂ ਨੂੰ ਦੁਬਾਰਾ ਤੋਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਹੈ। ਦਰਅਸਲ ਅੱਠ ਘੰਟੇ ਲਗਾਤਾਰ ਵਨ ਵਿਭਾਗ ਦੇ ਅਧਿਕਾਰੀਆਂ ਨੂੰ ਲੱਗੇ, ਕਿਉਂਕਿ ਜਿਹੜੀ ਗੁਫਾ ਦੇ ਵਿੱਚ ਇਹ ਲੋਕ ਉੱਪਰ ਫਸੇ ਹੋਏ ਸੀ ਉਹ ਇੱਕ ਪਹਾੜ ਦੇ ਉੱਪਰ ਸੀ ਔਰ ਉਸ ਪਹਾੜੀ ਦੇ ਉੱਪਰ ਚੜ੍ਹਨਾ ਹੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ, ਕਿਉਂਕਿ ਲੈਂਡ ਸਲਾਈਡਿੰਗ ਤੋਂ ਬਾਅਦ ਉੱਥੇ ਪੂਰੀ ਪਹਾੜੀ ਦੇ ਉੱਪਰ ਫਿਸਲਣ ਬਣੀ ਹੋਈ ਆ, ਮਲਬਾ ਬਿਖਰਿਆ ਹੋਇਆ, ਜਿਸ ਨੂੰ ਜਿਸ ਨੂੰ ਪਾਰ ਕਰਕੇ ਜਾਣਾ, ਉਸ ਪਹਾੜੀ ਤੱਕ ਪਹੁੰਚਣਾ, ਉਸ ਗੁਫਾ ਤੱਕ ਪਹੁੰਚਣਾ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਸੀ। ਪਰ ਅੱਠ ਘੰਟੇ ਦੀ ਫਿਸਲਣ ਵਾਲੀ ਉਸ ਪਹਾੜੀ ਦੇ ਉੱਤੇ ਇਹਨਾਂ ਵਨ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬੜੀ ਮੁਸ਼ੱਕਤ ਕੀਤੀ ਗਈ। ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਵਾਲੇ ਦਿਨ ਸ਼ਾਂਤਾ, ਇਹ ਜਿਹੜੀ ਜਿਸ ਔਰਤ ਦੇ ਬੱਚੇ ਨੇ, ਜਿਸ ਨੇ ਦੱਸਿਆ ਸੀ ਕਿ ਮੇਰੇ ਬੱਚੇ ਉੱਥੇ ਫਸੇ ਹੋਏ ਨੇ। ਵਾਇਨਾਡ ਦੇ ਵਿੱਚ ਲੈਂਡਸਲਾਈਡਿੰਗ ਵਾਲੇ ਦਿਨ ਸ਼ਾਂਤਾ ਆਪਣੇ ਬੱਚਿਆਂ ਦੇ ਨਾਲ ਜੰਗਲ ਦੇ ਵਿੱਚ ਦੇਖੀ ਗਈ, ਪਰ ਉਹਨੇ ਕਿਹਾ ਕਿ ਉਹ ਸਿਰਫ ਘੁੰਮ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਲੱਗਾ ਕਿ ਤੁਸੀਂ ਬਹੁਤ ਭੁੱਖੇ ਹੋ, ਜੰਗਲ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ। ਬਹੁਤ ਸਾਰੀਆਂ ਐਸੀਆਂ ਗੱਲਾਂ ਹੋਈਆਂ ਜਿਨ੍ਹਾਂ ਨੂੰ ਲੈ ਕੇ ਇਸ ਔਰਤ ਤੋਂ ਇਹ ਪਤਾ ਲੱਗਾ ਬਾਅਦ ਦੇ ਵਿੱਚ ਕਿ ਇਹਦਾ ਪਰਿਵਾਰ ਉੱਪਰ ਫਸਿਆ ਹੋਇਆ ਹੈ। ਇਸ ਦੀ ਹਾਲਤ ਨੂੰ ਦੇਖ ਕੇ ਵਨ ਵਿਭਾਗ ਦੇ ਅਧਿਕਾਰੀਆਂ ਨੇ ਰੈਸਕਿਊ ਆਪਰੇਸ਼ਨ ਚਲਾਇਆ, ਜਿਸ ਤੋਂ ਬਾਅਦ ਅੱਠ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਸ ਦੇ ਪਰਿਵਾਰ ਨੂੰ ਚਾਰ ਬੱਚਿਆਂ ਸਮੇਤ, ਬੱਚਿਆਂ ਦੀ ਉਮਰ ਇੱਕ ਸਾਲ ਤੋਂ ਚਾਰ ਸਾਲ ਤੱਕ ਦੀ ਹੈ, ਚਾਰ ਬੱਚਿਆਂ ਸਮੇਤ ਸਮੇਤ ਛੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਇਹ ਸਿੱਧ ਕਰਦੀਆਂ ਨੇ ਕਿ ਜਾਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਇ। ਸੋ ਇਹਨਾਂ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ ਔਰ ਇਸ ਤੋਂ ਤੁਸੀਂ ਸਮਝ ਸਕਦੇ ਹੋ ਕਿ ਈਸ਼ਵਰ ਜਿਹਨੂੰ ਸੋਚ ਲੈਂਦਾ ਹੈ ਕਿ ਉਦੋਂ ਉਹਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ ਤੇ ਉਸ ਨੂੰ ਕਦੇ ਕੁਛ ਨਹੀਂ ਹੁੰਦਾ, ਈਸ਼ਵਰ ਉਸ ਨੂੰ ਮੌਤ ਦੇ ਮੂੰਹ ਚੋਂ ਵਾਪਸ ਲਿਆਂਦਾ। ਸੋ ਇਹ ਤਸਵੀਰਾਂ ਇਹ ਜ਼ਾਹਰ ਕਰਦੀਆਂ ਨੇ ਕਿ ਇਸ ਪਰਿਵਾਰ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਚੌਦਾਂ ਸੌ ਲੋਕ ਇਸ ਸਮੇਂ ਵਾਇਨਾਡ ਦੇ ਵਿੱਚ ਰੈਸਕਿਊ ਆਪਰੇਸ਼ਨ ਚਲਾ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ, ਉੱਥੇ ਮਲਬੇ ਦੇ ਵਿੱਚ ਦੱਬੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜ਼ਿੰਦਾ ਬਾਹਰ ਨਿਕਲਣ ਤੇ ਸ਼ਾਇਦ ਇਹਨਾਂ ਲੋਕਾਂ ਦੀ ਵੀ ਮਿਹਨਤ ਜਿਹੜੀ ਆ ਉਹ ਕਾਮਯਾਬ ਹੋਏਗੀ। ਪਰ ਵਾਇਨਾਡ ਦੇ ਅਪਡੇਟ ਜਿਹੜੀ ਹੈ DainikSavera ਦੇ ਮਾਧਿਅਮ ਦੇ ਨਾਲ ਤੁਹਾਨੂੰ ਅਸੀਂ ਰੋਜ਼ ਦਿੰਦੇ ਹਾਂ ਕਿ ਉੱਥੇ ਕੀ ਮਾਹੌਲ ਹੈ, ਇਸ ਟਾਈਮ ਕੀ ਚੱਲ ਰਿਹਾ। ਔਰ ਵਾਇਨਾਡ ਤੋਂ ਇੱਕ ਚੰਗੀ ਖਬਰ ਕਿ ਇੱਕ ਪਰਿਵਾਰ ਦੇ ਚਾਰ ਬੱਚਿਆਂ ਸਮੇਤ ਛੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।